ਨੰਗਲ ਦੇ ਸਟਾਫ ਕਲੱਬ ਦੇ ਵਿੱਚ ਇੱਕ ਅਜਗਰ ਵੇਖਿਆ ਗਿਆ, ਜਿਸ ਦੀ ਸੂਚਨਾ ਜੰਗਲੀ ਜੀਵ ਵਿਭਾਗ ਦੇ ਅਧਿਕਾਰੀਆਂ ਨੂੰ ਦਿੱਤੀ ਗਈ ਤੇ ਇਹ ਸੂਚਨਾ ਮਿਲਣ ਤੋਂ ਬਾਅਦ ਤੁਰੰਤ ਵਿਭਾਗ ਦੇ ਅਧਿਕਾਰੀ ਮੌਕੇ ਉੱਤੇ ਪਹੁੰਚੇ, ਜਿਨ੍ਹਾਂ ਵੱਲੋਂ ਬੜੀ ਮੁਸ਼ੱਕਤ ਦੇ ਨਾਲ ਇਸ ਇੰਡੀਅਨ ਰੌਕ ਪਾਈਥਨ ਨੂੰ ਕਾਬੂ ਕੀਤਾ ਗਿਆ। ਗੱਲਬਾਤ ਕਰਦਿਆਂ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਨੂੰ ਇਸ ਦਾ ਪਤਾ ਚੱਲਦਿਆਂ ਹੀ ਉਹ ਦਮਕਲ ਵਿਭਾਗ ਦੇ ਮੁਲਾਜ਼ਮਾਂ ਨੂੰ ਨਾਲ ਲੈ ਕੇ ਮੌਕੇ ਉੱਤੇ ਪਹੁੰਚੇ ਤੇ ਉਹਨਾਂ ਵੱਲੋਂ 15 ਫੁੱਟ ਲੰਬੇ ਭਾਰ ਵਾਲੇ ਇਸ ਅਜਗਰ ਨੂੰ ਕਾਬੂ ਕਰਕੇ ਇਸ ਨੂੰ ਜੰਗਲ ਦੇ ਵਿੱਚ ਛੱਡਿਆ ਗਿਆ। ਵੇਖੋ Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਜੀ, ਅੱਜ ਤੁਹਾਨੂੰ ਅੱਜ ਅਜਗਰ ਮਿਲਿਆ, ਇਹਦੇ ਬਾਰੇ ਥੋੜੀ ਜਾਣਕਾਰੀ ਦਿਓ ਜੀ।
ਅੱਜ ਸਾਡੇ ਬਲਾਕ ਅਫਸਰ ਸੁਖਬੀਰ ਸਿੰਘ ਦਾ ਸਾਨੂੰ ਫੋਨ ਆਇਆ ਸੀਗਾ ਜੀ ਕਿ ਸਟਾਫ ਕਲੱਬ ਕੋਈ ਅਜਗਰ ਹੈਗਾ ਜੀ, ਤੇ ਅਸੀਂ ਮੌਕੇ 'ਤੇ ਜਾ ਕੇ ਉਹਨੂੰ ਰੈਸਕਿਊ ਕੀਤਾ। ਸਾਡੇ ਨਾਲ BBMB ਦੇ ਫਾਇਰ ਕਰਮਚਾਰੀ ਵੀ ਸੀਗੇ ਜੀ, ਤੇ ਅਸੀਂ ਉਹਨੂੰ ਪਕੜ ਕੇ ਬੜੀ ਮੁਸ਼ੱਕਤ ਦੇ ਨਾਲ ਤੇ ਜੰਗਲ ਦੇ ਵਿੱਚ ਰਿਲੀਜ਼ ਕੀਤਾ ਜੀ ਜਾ ਕੇ।
ਇਹ ਮਤਲਬ ਕਿੰਨੇ ਵਜੇ ਹੋਇਆ ਸਰਚ ਅਭਿਆਨ ਤੁਹਾਡਾ ਇਹ?
ਸਵੇਰੇ 9 ਕੁ ਵਜੇ ਦੀ ਗੱਲ ਹੈ ਜੀ।
ਕਿੰਨਾ ਟਾਈਮ ਲੱਗਿਆ ਇਹਨੂੰ ਮਤਲਬ?
ਸਾਨੂੰ ਘੰਟਾ ਕੁ ਲੱਗ ਗਿਆ ਜੀ।
ਅੱਛਾ।
ਹਾਂਜੀ, ਹਾਂਜੀ।
ਠੀਕ ਹੈ, ਜੰਗਲ ਛੱਡਿਆ ਜੀ?
ਹਾਂਜੀ, ਜੰਗਲ ਦੇ ਵਿੱਚ ਇਹਨੂੰ ਛੱਡ ਦਿੱਤਾ ਜੀ ਇਹ।
ਕੋਈ ਕਿਸੇ ਪ੍ਰਕਾਰ ਦਾ ਨੁਕਸਾਨ ਕੋਈ?
ਨਹੀਂ, ਕੋਈ ਨੁਕਸਾਨ ਨਹੀਂ ਹੈ ਜੀ ਇਹ। ਇਹ ਨਹੀਂ ਕੁਝ ਵੀ ਕਹਿੰਦੀ। ਉਹ ਮਾਰ ਲਈ ਵੀ ਜਿਹੜੀ ਮਾਰਨੀ ਸੀ।
ਉਹ ਮੈਨੂੰ ਪਤਾ।
ਬਾਜੀ ਬਸ।
ਰੁਕੋ, ਮੈਂ ਅੱਗੇ ਪਾਉਣਾ। ਤੁਸੀਂ ਵਿਚਾਲੇ ਤੋਂ ਫੜ ਕੇ ਸਿੱਟੋ।
ਆ ਪਕੜ ਇੱਥੋਂ, ਇੱਥੋਂ ਪਕੜ, ਇੱਥੋਂ ਪਕੜ।
ਮਾਰਾ ਚੱਕ ਕੇ ਦੇਖੋ ਬੈਂਡ ਕਿੱਦਾਂ ਪਾਣਾ ਇਹਨੇ।
ਦੇਖੋ, ਹਵਾ ਚ ਕਰ ਮਾੜੀ ਜੀ।
ਬਣਾ ਲਈ ਜੀ, ਬਣਾ ਲਈ।